ਹੈਲੋ ਜੀ, ਸਤਿ ਸ੍ਰੀ ਅਕਾਲ, ਤੁਹਾਡਾ ਸਵਾਗਤ ਹੈ ਜੀ G K seven T V ਤੇ। ਆਓ ਜੀ, ਅੱਜ ਦਾ ਬਲੌਗ ਆਪਾਂ ਤੁਹਾਨੂੰ ਦਿਖਾਉਂਦੇ ਆ ਕੀ ਹੈ ਜੀ। ਆਪਾਂ ਸਾਗ ਤੋੜਦੇ ਆ ਆਪਣੀ ਪੈਲੀ ਦੇ ਵਿੱਚੋਂ ਤੇ ਆ ਕੰਮ ਤੇ ਜਾ ਕੇ ਤੁਹਾਨੂੰ ਦਿਖਾਵਾਂਗੇ।
ਤਾਜ਼ਾ ਤਾਜ਼ਾ ਸਾਗ ਬਣਾਵਾਂਗੇ ਤੁਹਾਡੇ ਲਈ, ਤੇ ਜ਼ਰੂਰ ਪਹੁੰਚੋ ਕੋਈ ਵੀ।
ਰਾਜਾ ਅਣੂ ਮੂੰਹ ਕਰ, ਹੁਣ ਤੇਰੇ ਵੱਲ ਮਾਰ ਲੱਗਾ।
ਅੱਜ ਦੋਸਤੋ, ਜਿਹੜਾ ਵੀ ਜਾ ਰਿਹਾ ਅੰਮ੍ਰਿਤਸਰ ਵੱਲ ਨੂੰ, ਇਹ ਅਸੀਂ ਜਦੇ ਅਪਲੋਡ ਕਰ ਦਿੰਨੇ ਆ। ਅਸੀਂ ਐਡੀਟਿੰਗ ਨਹੀਂ ਕਰਦੇ ਵੀਡੀਓ ਦੀ, ਜਿਵੇਂ ਦੀ ਬਣਦੀ ਆ ਅਸੀਂ ਸਿੱਧੀ ਦੀ ਸਿੱਧੀ ਐਵੇਂ ਹੀ ਚਾੜ ਦਿੰਨੇ ਆ ਤੇ ਨਾ ਹੀ ਸਾਨੂੰ ਐਡੀਟਿੰਗ ਵਗੈਰਾ ਕਰਨੀ ਆਉਂਦੀ ਆ। ਤੇ ਤੁਸੀਂ ਇਦਾਂ ਕਰਿਓ ਕਿ ਜਿਹੜਾ ਵੀ ਜਾ ਰਿਹਾ ਅੰਮ੍ਰਿਤਸਰ ਵੱਲ ਨੂੰ ਜਾਂ ਉੱਥੋਂ ਆ ਰਿਹਾ, ਸਾਡੀ ਸ਼ਾਪ ਤੇ ਜ਼ਰੂਰ ਰੁਕੋ। ਅਸੀਂ ਸਾਗ ਬਣਾ ਦੇਣਾ ਵਾ ਜਾਂਦਿਆਂ ਸਾਰ ਤੇ ਸ਼ਲਗਮ ਦੀ ਸਬਜ਼ੀ ਬਣੀ ਪਈ ਆ। ਘਰ ਦਾ ਦੇਸੀ ਘਿਓ, ਘਰ ਦਾ ਮੱਖਣ ਆਪਾਂ ਬਣਾਉਂਦੇ ਆ ਤੇ ਘਰ ਦਾ ਹੀ ਆਪਣਾ ਕਣਕ ਦਾ ਆਟਾ ਹੁੰਦਾ ਵਾ, ਘਰ ਦਾ ਹੀ ਮੱਕੀ ਆਪਾਂ ਲੈ ਕੇ ਪਿਆਈ ਹੋਈ ਆ। ਸਾਰਾ ਕੁਝ ਆਪਾਂ ਆਪਣੇ ਘਰ ਦੇ ਦੇਸੀ ਖਾਣੇ ਤਿਆਰ ਕਰਦੇ ਆ। ਤੇ ਜਿਹੜਾ ਕੋਈ ਅੰਮ੍ਰਿਤਸਰ ਵੱਲ ਨੂੰ ਜਾ ਰਿਹਾ ਜਾਂ ਆ ਰਿਹਾ, ਨੈਸ਼ਨਲ ਹਾਈਵੇ ਦੇ ਉੱਪਰ ਹੀ ਆਪਣੀ ਦੁਕਾਨ ਲਾਈ ਹੁੰਦੀ ਆ ਆਪਾਂ, ਐਨ ਐਚ ਚੁਰੰਜਾ ਦੇ ਉੱਪਰ, ਜੋਗਾ ਸਿੰਘ ਵਾਲਾ ਬੱਸ ਸਟੈਂਡ ਆ ਹਾਈਵੇ ਦੇ ਉੱਪਰ ਹੀ, ਉੱਥੇ ਆਪਣੀ ਬਿਲਕੁਲ ਅੱਡੇ ਦੇ ਉੱਪਰ ਹੀ ਆਪਣੀ ਦੁਕਾਨ ਲੱਗੀ ਹੁੰਦੀ ਆ। ਤੇ ਤੁਸੀਂ ਜ਼ਰੂਰ ਸਾਡੇ ਕੋਲ ਵਿਜ਼ਿਟ ਕਰਿਓ। ਆਉਣ ਵਾਲੇ ਜਾਣ ਵਾਲੇ ਜ਼ਰੂਰ ਸਾਡੇ ਕੋਲ ਰੁਕਿਆ ਕਰੋ। ਚਾਹ, ਕੌਫੀ, ਸੈਂਡਵਿਚ, ਬਰਗਰ ਤੇ ਸਿੰਪਲ ਰੋਟੀ। ਨਾਸ਼ਤੇ 'ਚ ਆਪਣੇ ਕੋਲ ਪਰੌਂਠੇ ਹੁੰਦੇ ਆ, ਮੱਕੀ ਦੀ ਰੋਟੀ ਤੇ ਸਾਗ ਤੇ ਆਪਣੇ ਕੋਲ ਅਵੇਲੇਬਲ ਹੀ ਹੁੰਦਾ ਚੌਵੀ ਘੰਟੇ। ਤੇ ਜ਼ਰੂਰ ਸਾਡੇ ਕੋਲ ਆਇਆ ਕਰੋ।
ਚਲੋ ਫਿਰ ਹੁਣ ਤੋੜੋ ਸਾਗ। ਇੰਨਾ ਕੁ ਤੋੜਿਆ ਵਾ, ਅੱਜ ਆਪਾਂ ਥੋੜਾ ਹੀ ਤੋੜਨਾ ਵਾ ਕਿਉਂਕਿ ਆਪਣੇ ਤੋਂ ਸ਼ਲਗਮ ਦੀ ਸਬਜ਼ੀ ਹੈਗੀ ਆ।
ਆ ਮੈਂ ਤਾਂ ਤੋੜਨਾ ਹੀ ਆ,
ਬਸ ਕੀ ਜਿਹੜੇ ਆਪਾਂ ਕੋਈ ਕਸਟਮਰ ਆ ਜਾਂਦਾ ਵਾ ਸਾਗ ਵਾਲਾ ਚਾਹਵਣ, ਫਿਰ ਆਪਾਂ ਮੱਕੀ ਦੀ ਰੋਟੀ ਨਾਲ ਚੱਲ ਵੀ ਦਵਾਂਗੇ।
ਥੋੜਾ ਬਣਾਉਣਾ।
ਇਹ ਆਪਣਾ ਇਹ ਆਪਣੇ ਘਰ ਵਾ, ਇਹ ਬਾਹਰ ਗੰਨੇ ਲੱਗੇ ਆ, ਅਮਰੂਦ ਆ, ਤਿੰਨ ਚਾਰ ਅਮਰੂਦ ਮੈਂ ਖਾ ਲਏ ਦਿਨੇ ਦਿਨੇ ਹੁਣੇ ਹੀ।
ਤੁਸੀਂ ਗੱਲਾਂ ਕਰੀ ਜਾਓ ਨਾ,
ਹੁਣ ਅਮਰੂਦ ਬਹੁਤ ਫੇਵਰੇਟ ਆਪਣੇ। ਬਸ ਹੁਣ ਸਾਗ ਤੋੜ ਕੇ ਅਸੀਂ ਫਿਰ ਸਾਢੇ ਕੁ ਦਸ ਵਜੇ, ਦਸ ਵਜੇ ਘਰੋਂ ਤੁਰ ਪੈਣਾ ਆਪਾਂ। ਬਸ ਆਪਾਂ ਰੈਡੀ ਹੋਏ ਹੋਏ ਆ। ਇਹ ਚੱਲ ਸਾਗ ਤੋੜ ਲੈਂਦੇ, ਉੱਥੇ ਜਾ ਕੇ ਬਣਾ ਲੈਂਦੇ। ਹੁਣ ਆਪਣਾ ਖਤਮ ਹੋਇਆ ਸੀ। ਇਹ ਦੇ ਸਾਗ ਤੋੜਨਾ ਪਹਿਲਾਂ ਉਹ ਉਹਨਾਂ ਕੁ ਮੈਂ ਤੋੜਿਆ ਸੀ ਤੇ ਵੀਡੀਓ ਦੇ ਸੀ ਅਪਲੋਡ ਕਰਨੀ ਇੰਸਟਾ ਤੇ, ਤੇ ਹੁਣ ਇਹ ਦੇ ਤੋੜਨ ਤੇ ਮੈਂ ਚੱਲ ਮੈਂ ਵੀਡੀਓ ਬਣਾਉਣਾ ਵਾ।
ਥੋੜੀਆਂ ਜਿਹੀਆਂ ਗੰਦਲਾਂ ਤੋੜਨੀਆਂ ਆਪਾਂ ਬਸ।
ਕਿਉਂਕਿ ਹਲੇ ਆਪਣੇ ਕੋਲ ਕਸਟਮਰ ਇੰਨੇ ਨਹੀਂ ਨਾ ਆਉਂਦੇ ਪਏ,
ਜਿੰਨੀਆਂ ਹਾਂ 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 ਹਲੇ ਥੋੜ੍ਹੇ ਆਉਂਦੇ ਨਾ ਕਸਟਮਰ ਹਲੇ ਤੇ ਸਿਰਫ ਕੋਈ ਆ ਆਪਣੇ ਤੋਂ ਹਲੇ ਦੋ ਚਾਰ ਜਣੇ ਹਲੇ ਆ ਜਾਂਦੇ ਚੱਲ, ਕਿਉਂਕਿ ਫੇਰ ਸਾਨੂੰ ਬਾਅਦ ਚੋਂ ਨਾ ਸਾਗ ਸੁੱਟਣਾ ਪੈਂਦਾ ਅੱਗੇ ਅਸੀਂ ਦੋ ਦੋ,
ਫਿਰ ਸਾਨੂੰ ਜੀ ਸੁੱਟਣਾ ਪੈਂਦਾ ਸਾਗ। ਤੁਹਾਨੂੰ ਪਤਾ ਸਾਗ ਦੇ ਉੱਪਰ ਕਿੰਨੀ ਮਿਹਨਤ ਲੱਗਦੀ ਆ, ਉਹਨੂੰ ਤੋੜਨਾ, ਛਿੱਲਣਾ, ਫਿਰ ਤਿੰਨ ਦੋ ਤਿੰਨ ਘੰਟੇ ਤੇ ਬਣਨ ਤੇ ਹੀ ਲੈਂਦਾ ਨਾ ਇਹ, ਤੇ ਇੰਨੀ ਮਿਹਨਤ ਲੱਗਦੀ ਆ।
ਕਿਉਂ ਵੀ ਅਸੀਂ
ਹੋਰ ਵੀ ਥਾਵਾਂ ਤੇ ਤੁਸੀਂ ਰੁਕਦੇ ਹੀ ਹੋ, ਜਾਂਦੇ ਹੀ ਹੋ, ਸਾਡੇ ਕੋਲ ਵੀ ਜ਼ਰੂਰ ਬਾਈ ਵਿਜ਼ਿਟ ਕਰਿਆ ਕਰੋ, ਕਿਉਂਕਿ ਤੁਹਾਡੇ ਨਾਲ ਹੀ ਫਿਰ ਅਸੀਂ ਆ।
ਕਿਉਂ ਵੀ ਅਸੀਂ
ਤੁਸੀਂ ਆਓਗੇ ਸਾਡੇ ਕੋਲ ਤੇ ਸਾਡਾ ਖਾਣਾ ਲੱਗੂਗਾ ਤੇ ਫਿਰ ਅਸੀਂ ਦੁਬਾਰਾ ਬਣਾਵਾਂਗੇ, ਕਿਉਂਕਿ ਸਾਡਾ ਖਰਾਬ ਹੁੰਦਾ ਵਾ, ਖਰਾਬ ਹੋਣ ਕਰਕੇ ਫਿਰ ਸਾਨੂੰ ਸੁੱਟਣਾ ਪੈਂਦਾ ਜਦੋਂ ਤੁਸੀਂ ਸਾਡੀ ਦੁਕਾਨ ਤੇ ਨਹੀਂ ਆਓਗੇ। ਤੇ ਗਾਂਹ ਦੀ ਗਾਂਹ ਸਾਡੀ ਵੀਡੀਓ ਸ਼ੇਅਰ ਕਰਿਆ ਕਰੋ, ਕਿਉਂਕਿ ਜਿਹੜੇ ਖਾਣ ਦੇ ਚਾਹਵਾਨ ਆ ਫੂਡ, ਜਿਹੜੇ ਬਾਹਰੋਂ ਖਾਂਦੇ ਆ, ਬਾਹਰੋਂ ਨਾ ਖਾਣ, ਸਾਡੇ ਕੋਲ ਜ਼ਰੂਰ ਖਾਣ।
ਕਿਉਂ ਵੀ ਸਹੀ ਦੋ ਤਿੰਨ ਗੇੜੇ ਸਾਗ ਜਦੋਂ ਪਹਿਲਾਂ ਬਣਾਇਆ ਸੀ ਨਾ, ਅਸੀਂ ਬਣਾਉਂਦੇ ਰਹੇ ਹਾਂ ਦੋ ਦੋ ਕਿੱਲੋ ਜਾਂ ਤਿੰਨ ਤਿੰਨ ਕਿੱਲੋ, ਚਾਰ ਚਾਰ ਕਿੱਲੋ ਵੀ ਅਸੀਂ ਬਣਾਇਆ ਵਾ ਤਿੰਨ ਚਾਰ ਗੇੜੇ ਅੱਗੇ।
ਪੰਜ ਪੰਜ ਕਿੱਲੋ ਵੀ
ਅਤੇ ਹੁਣ ਚੱਕਰ ਆ ਕਿ ਵੀਰੇ ਉਹ ਬਾਅਦ 'ਚੋਂ ਨਾ ਸੁੱਟਣਾ ਪੈਂਦਾ ਸਾਗ ਯਾਰ। ਚੱਲ ਇਹ ਚੱਲ ਤੇ ਜਾਂਦਾ ਦੋ ਤਿੰਨ ਦਿਨ, ਜਿੰਨਾ ਸਾਗ ਪੁਰਾਣਾ ਹੁੰਦਾ ਉਨਾ ਸਵਾਦ ਹੁੰਦਾ ਵਾ, ਪਰ ਫਿਰ ਵੀ ਇਹ ਚੱਕਰ ਆ ਨਾ।
ਅਸੀਂ ਫਿਰ ਜ਼ਿਆਦਾ ਦਿਨ ਵਰਤਦੇ ਨਹੀਂ, ਸੁੱਟ ਦਿੰਦੇ ਹਾਂ।
ਹਾਂ, ਜ਼ਿਆਦਾ ਤਿੰਨ ਦਿਨ ਤੋਂ ਵੱਧ ਨਹੀਂ ਵਰਤ ਦੇਣਾ ਆਪਾਂ ਨਾ, ਦੋ ਤਿੰਨ ਦਿਨ ਹੀ, ਕਿਉਂ ਵੀ ਫਿਰ ਬਾਅਦ 'ਚੋਂ ਫਿਰ ਫਰੈਸ਼ ਚੀਜ਼ ਆਪਾਂ ਕਰ ਲਈਦੀ ਆ, ਕਿਉਂ ਵੀ ਆਪਣੇ ਘਰ ਦਾ ਹੈਗਾ, ਇਹ ਕਿਹੜਾ ਆਪਾਂ ਕਿਤੋਂ ਮੁੱਲ ਲੈਣਾ ਵਾ।
ਹਾਂ, ਦੋ ਤਿੰਨ ਦਿਨ ਹੀ ਰੱਖਦੇ
ਇਹ ਚੱਕਰ ਆ। ਬਾ ਇੰਨਾ ਕੁ ਤੋੜ ਲਓ ਹੋਰ ਬਾਅਦ 'ਚੋਂ ਥੋੜ੍ਹਾ ਜਿਹਾ ਹੈ,
ਹਾਂ।
ਇੰਨਾ ਕੁ ਹੈਗਾ ਵਾ, ਇੰਨਾ ਕੀ ਹੋਰ ਤੋੜ ਲਈਏ।
ਥੋੜਾ ਜਿਹਾ ਤੇ ਬਣਾਉਣਾ, ਵਿੱਚ ਪਾਲਕ ਵੀ ਪੈਣੀ ਆ, ਮੇਥੀ ਵੀ ਪੈਣੀ ਆ।
ਹੂੰ ਅੱਜ ਆਪਾਂ ਸਿਰਫ ਮਸਾਂ ਕਿੱਲੋ ਡੇਢ ਕਿੱਲੋ ਹੀ ਬਣਾਉਣਾ, ਜਿਹੜਾ ਸਿਰਫ ਅੱਜ ਤੇ ਭਲਕੇ ਦਾ ਦਿਨ ਹੀ ਚੱਲੇ।
ਜੇ ਲੱਗ ਜੇ ਤੇ ਲੱਗ ਜੇ, ਮਹਾਰਾਜ ਕਿਰਪਾ ਕਰੇ ਕਿ ਆਪਣਾ ਅੱਜ ਹੀ ਲੱਗ ਜੇ ਸਾਰਾ।
ਹੂੰ
ਜਾਣੇ ਆ ਫਾਇਦਾ ਤੇ ਆਪਣਾ ਤਾਂ ਹੀ ਆ ਜੇ ਆਪਾਂ ਕੋਈ ਭੈਣ ਭਰਾ ਹੋਵੇ,
ਕੋਈ ਨਹੀਂ, ਚੱਲ ਆਪਣੇ ਭਰਾ ਬਹੁਤ ਆ ਇੱਥੋਂ ਦੇ ਲੋਕਲ, ਆਪਣੇ ਨਾਲ ਬਹੁਤ ਐਡ ਹੋਏ ਆ। ਜਿਹੜਾ ਵੀ ਬਾਈ ਆਪਣੇ ਤਰਨਤਾਰਨ ਸ਼ਹਿਰ ਦੇ ਇੱਕ ਵੀਰ ਭਰਾ ਕੋਈ ਹੈ ਵਾ, ਕੋਈ ਮੇਰੀ ਭੈਣ ਆ, ਜ਼ਰੂਰ ਸਾਡੇ ਤੋਂ ਉੱਥੇ ਆਇਓ ਜੀ।
ਨਾਲੇ ਅੱਗੇ ਵੀ ਦੱਸਿਆ ਕਰੋ।
ਵੀ ਉੱਥੇ ਆਪਣਾ ਹੈਗਾ ਵਾ ਜੋਗਾ ਸਿੰਘ ਵਾਲਾ ਅੱਡਾ ਵਾ, ਤਰਨਤਾਰਨ ਤੋਂ ਅੰਮ੍ਰਿਤਸਰ ਜਾਂਦੇ ਨੂੰ ਇੱਕ ਆਉਂਦਾ ਵਾ ਬਾਠਾਂ ਵਾਲਾ ਪੁਲ, ਫਿਰ ਆਉਂਦਾ ਜੰਡਿਆਲੇ ਵਾਲਾ ਪੁਲ। ਜੰਡਿਆਲੇ ਵਾਲਾ ਪੁਲ ਲੰਘ ਕੇ ਨਾਲ ਹੀ ਬਸ ਆਪਾਂ
ਪਤਾ ਕਿੰਨੀ ਮਿਹਨਤ ਲੱਗਦੀ ਆ ਤੜਕੇ ਹੁਣ ਸਾਨੂੰ ਧੁੰਦ ਤਰੇਲ ਇੰਨੀ ਪਈ ਹੋਈ ਆ, ਠੰਡੇ ਠੰਡੇ ਪੱਠੇ ਆ,
ਤਰੇਲ ਪਈ ਹਲੇ ਤੇ ਅਸੀਂ ਹੁਣੇ ਦਏ ਆ।
ਠੰਡੇ ਠੰਡੇ ਪੱਠੇ ਆ। ਲੋਕੀ ਤਰੇਲ ਲੱਥੀ ਤੋਂ ਪੱਠੇ ਵੱਢਦੇ ਆ ਤੇ ਅਸੀਂ ਤਰੇਲ ਦੇ ਵਿੱਚ ਹੀ ਇੱਥੇ ਵਿੱਚ ਆਏ ਆ।
ਅਸੀਂ ਆ ਨਿੱਕੀ ਜਿਹੀ ਟੋਕਰੀ ਲੈ ਕੇ ਆਏ ਹਾਂ, ਨਿੱਕੀ ਜਿਹੀ ਟੋਕਰੀ ਲੈ ਕੇ ਆਏ ਹਾਂ, ਚੱਲ ਇੰਨਾ ਕੁ ਜਿੰਨੀ ਕੁ ਭਰ ਜੂਗੀ ਓਨਾ ਕੁ ਬਣਾਉਣਾ। ਹੁਣ ਲਿਆ ਆਪਣੇ ਤੋਂ ਥੋੜ੍ਹੇ ਜਾਣੇ ਆਉਂਦੇ ਨਾ ਬਾਈ, ਤਾਂ ਕਰਕੇ। ਤੁਸੀਂ ਕੀ ਰੌਲਾ ਪਾਇਆ ਵਾ ਜਾਂਦੇ ਤੋਂ ਤੇ?
ਰਮਨ, ਆਪਾਂ ਵੀ ਇਹਨੂੰ ਰੱਖੀਏ, ਪੈਰਟ ਜਿਹਾ ਲਿਆ ਕੇ ਰੱਖੀਏ।
ਜਿਹੜੇ ਪਹਿਲਾਂ ਰੱਖੇ ਸੀ ਉਹ ਮਾੜੇ।
ਉਹ ਬੋਲਦੇ ਨਹੀਂ ਨਾ, ਇਹ ਬੋਲਦੇ ਆ। ਉਹ ਬੋਲਦੇ ਨਹੀਂ ਕਿਉਂ ਇਹ ਆਪਾਂ ਉਹ ਬਣਾਉਣਾ ਵਾ ਪਿਆ ਪੈਰ ਉਹਨਾਂ ਨੇ ਲਿਆਂਦਾ ਸੀ ਆਪਣੇ ਸਾਹਮਣੇ ਵਾਲਿਆਂ ਨੇ।
ਉਹ ਵੇਖੀ ਚਾਚੇ ਘਰ ਕਿੰਨਾ ਬੋਲਦੇ ਆ।
ਨਹੀਂ, ਮੇਰੀ ਗੱਲ ਸੁਣ, ਉਹਨਾਂ ਨੇ ਲਿਆਂਦੇ ਸੀ ਸਾਹਮਣੇ ਵਾਲਿਆਂ ਨੇ, ਸਾਹਮਣੇ ਨਹੀਂ ਜਿਹੜਾ ਆਪਣੇ ਢਾਬਾ, ਉਹਨਾਂ ਨੇ ਲਿਆਂਦੇ ਸੀ, ਉਹਨਾਂ ਨੇ ਰੱਖਿਆ ਜਾਲੀ ਜਿਹੀ ਦੇ ਵਿੱਚ ਬੰਦ, ਉੱਥੇ ਬਾਹਰ ਟੰਗਿਆ ਉਹਨਾਂ ਨੇ
ਹੂੰ ਕਿਹੜੇ ਉਹ ਆਂਟੀ ਹੋਣਾ ਨੇ ਕਿ ਜਾਂ ਜਿਹੜੇ ਨਾਲ ਦੇ ਗਵਾਂਢੀ ਆ?
ਸਾਹਮਣੇ ਆਂਟੀ ਉਹਨਾਂ ਨੇ।
ਹੋਟਲ ਜਿਨ੍ਹਾਂ ਦਾ ਹੋਟਲ ਆ, ਜਿਹੜੇ ਰੂਮ ਅਵੇਲੇਬਲ ਆ।
ਹਾਂ, ਨਹੀਂ ਨਹੀਂ ਨਹੀਂ, ਦੂਸਰੇ ਦੂਸਰੇ।
ਤੂੰ ਕਿੱਥੇ ਵੇਖੇ?
ਮੈਂ ਉਸ ਦਿਨ ਗਿਆ ਨਹੀਂ ਜਿੱਦਾਂ ਤੂੰ ਆਨੀ ਹੈ ਕਿ ਉਹ ਬਿੱਲੀ ਕਾਸ਼ੇ ਫੜ ਕੇ ਲਿਆ ਉਹਨਾਂ ਨੂੰ।
ਹਮ, ਬਿੱਲੀ ਕਾਸ਼ ਆਪਣੀ ਗੱਡੀ 'ਚ ਹੀ ਰੱਖਿਆ ਕਰ ਤੂੰ, ਕਿਸੇ ਕੋ ਮੰਗਣ ਦੀ ਲੋੜ ਹੀ ਨਾ ਪਵੇ, ਬਾਅਦ 'ਚ ਲੋਕੀ ਦਿੰਦੇ ਨਹੀਂ।
ਉਹ ਰੱਖੀ ਮੈਂ ਉਦੋਂ ਦੀ ਰੱਖੀ ਹੁਣ ਭਰਾਵਾ। ਹੁਣ ਇਹ ਹੁੰਦਾ ਅਗਲੇ ਨੂੰ ਕਿ ਲੈ ਕੇ ਤੇ ਗਾਹਕ ਤੋਰ ਨਾ ਦੇਣ, ਤੇ ਪਰ ਫੇਰ ਵੀ ਉਦਣ ਆਪਣਾ ਸਾਰੀ ਗਿਆ ਸੀ।
ਸਰਨ ਨੂੰ ਤੇ ਸਾਰੀ ਜਾਂਦਾ ਹਰ ਇੱਕ ਦਾ, ਪਰ ਲੋਕਾਂ ਨੂੰ ਵਹਿਮ ਹੁੰਦਾ ਨਾ।
ਹਾਂ, ਇੰਨਾ ਕਿ ਥੋੜਾ ਜਿਹਾ ਪੰਜ ਸੱਤ ਦਸ ਮਿੰਟ ਵੱਧ ਲੱਗ ਗਏ ਹੋਣਗੇ ਕਿ ਚੱਲ ਉਹ ਵੀ ਆਪਾਂ ਗਾਹਕ ਨੂੰ ਦੱਸਤਾ ਕਿ ਭਾਜੀ ਸਾਡੀ ਆਹ ਮੁਸ਼ਕਲ ਆ, ਉਹਦੇ ਕਰਕੇ ਆ। ਹਾਂਜੀ, ਆ ਵੇਲਾ ਅਮਰੂਦ ਖਾਣ ਆਉਂਦੇ ਹੀ ਇਹ ਰਮਨ।
ਹੂੰ
ਇਹ ਪਤਾ ਨਹੀਂ ਵਿਚਾਰਾ ਜਾਂ ਤੇ ਹੁੱਸ ਹੁੱਸ ਗਿਆ ਸੀ ਉਹਨਾਂ ਨਾਲੋਂ ਇਹ ਵਿਚਾਰਾ।
ਵਾਧੂ ਆਪਣੇ ਇੱਥੇ ਆਉਂਦੇ ਆ ਪੈਰਟ।
ਇਹਨਾਂ ਮੇਰੇ ਹਿਸਾਬ ਨਾਲ ਪਾਣੀ ਕਿ ਕਿਹੜੇ ਸਮੇਂ 'ਚ ਬੱਚੇ ਦਿੰਦੇ ਆ, ਇਹਨਾਂ ਦਾ ਬੱਚਾ ਰੱਖੀਏ ਨਾ। ਉਹ ਉੱਥੇ ਰਹਿੰਦੀ ਆ ਉਹ ਉਹਨਾਂ ਦੀ ਬਿੱਟੂ ਦੀ ਬੰਬੀ ਤੇ। ਹਾਂ ਵੀਰੇ, ਜੇ ਕਿਸੇ ਤੋਂ ਬਾਂਦਰ ਦਾ ਬੱਚਾ ਨਿੱਕਾ ਜਿਹਾ ਕੋਈ ਆਉਂਦੇ ਆ ਨਾ ਵੀਰ ਭਰਾ, ਗੱਡੀਆਂ ਵਾਲੇ ਬਹੁਤ ਆਉਂਦੇ ਆ ਯਾਰ, ਸਾਨੂੰ ਬੱਚਾ ਹੀ ਕੋਈ ਦੇ ਦਿਓ ਯਾਰ। ਵੀਰੇ, ਖਾਸ ਕਰਕੇ ਟਰੱਕਾਂ ਵਾਲਿਆਂ ਨੂੰ ਬੇਨਤੀ ਹੈ ਵੀਰੇ, ਜਿਹੜਾ ਅੰਮ੍ਰਿਤਸਰ ਤੋਂ
ਗੱਡੀਆਂ ਵਾਲਿਆਂ ਦਾ ਫਰਜ਼ ਬਣਦਾ ਸਾਡੇ ਕੋਲ ਰੁਕਣ ਦਾ। ਅਸੀਂ ਟਰੱਕ ਡਰਾਈਵਰਾਂ ਤੇ ਸਪੈਸ਼ਲ ਇਹ ਰੈਸਪੀ ਤਿਆਰ ਕੀਤੀ ਸੀ ਕਿ ਉਹ ਵੀਰਾਂ ਨੂੰ ਚੱਲ ਘਰ ਜਾਣ ਲਈ ਟਾਈਮ ਲੱਗਦਾ ਵਾ ਤੇ ਉਹ ਸਾਡੇ ਕੋਲੋਂ ਮਤਲਬ ਵੀ ਘਰ ਦਾ ਖਾਣਾ ਖਾਇਆ ਕਰਨਗੇ, ਵਧੀਆ ਬਣਿਆ ਫਰੈਸ਼, ਖੁਸ਼ ਹੋ ਗਏ। ਤੇ ਪਰ ਸਾਡੇ ਕੋਲੇ ਰੁਕਦੇ ਹੀ ਨਹੀਂ ਆ,
ਬਹੁਤ।
ਤੇ ਰੁਕਣਾ ਚਾਹੀਦਾ ਹਰ ਇੱਕ ਨੂੰ। ਨਵੇਂ ਬੰਦੇ ਨੂੰ ਮੌਕਾ ਨਹੀਂ ਦੇਵਾਂਗੇ ਤੇ ਗਾਂ ਫਿਰ ਅੱਗੇ ਆਪਾਂ ਇੱਕ ਪਾਸੇ ਤੇ ਕਹਿੰਦੇ ਆ ਕਿ ਪੰਜਾਬ ਛੱਡ ਛੱਡ ਭੱਜੀ ਜਾਂਦੇ, ਪੰਜਾਬ 'ਚ ਕੰਮ ਨਹੀਂ ਹੈਗਾ, ਭਈਆਂ ਨੇ ਰੇਹੜੀਆਂ ਲਾਈਆਂ, ਤੁਸੀਂ ਲਾਓ। ਤੇ ਜੇ ਅਸੀਂ ਲਾਈ ਆ, ਸਾਨੂੰ ਤਾਂ ਕੋਈ ਮੌਕਾ ਦੇ ਨਹੀਂ ਰਿਹਾ। ਚਾਰ ਮਹੀਨੇ ਹੋ ਗਏ ਸਾਨੂੰ ਗੱਡੀ ਲਾਉਂਦਿਆਂ ਨੂੰ। ਘਰੋਂ ਅਸੀਂ ਡੀਜ਼ਲ ਪਾ ਕੇ ਜਾਂਦੇ ਆ, ਗੱਡੀ ਦਾ ਖਰਚਾ ਤੁਹਾਨੂੰ ਪਤਾ ਕਿੰਨਾ ਆਉਂਦਾ। ਕੱਲ ਵੀ ਗੱਡੀ ਖਰਾਬ ਹੋ ਗਈ, ਤੁਹਾਨੂੰ ਲਾਈਵ ਤੇ ਦਿਖਾਇਆ ਸੀ। ਤੇ ਚਾਰ ਪੰਜ ਹਜ਼ਾਰ ਰੁਪਈਆ, ਚਾਰ ਪੰਜ ਹਜ਼ਾਰ ਰੁਪਈਆ ਸਾਨੂੰ ਚੁੱਕ ਚੁੱਕ ਕੇ ਹੀ ਇੰਨਾ ਲਾਉਣ ਡਿਆ ਕਿ ਸਾਡਾ ਕੰਮ ਚੱਲੂਗਾ ਤੁਰੂਗਾ।
ਪਰ ਕੰਮ ਸਾਡਾ ਤੁਸੀਂ ਤੋਰਨਾ, ਭੈਣ ਭਰਾਵਾਂ ਨੇ ਗਾਂਹ ਦੀ ਗਾਂਹ ਦੱਸਿਆ ਕਰੋ ਕਿ ਜਿਹੜਾ ਸਾਡੇ ਕੋਲੋਂ ਪਹੁੰਚ ਸਕਣ ਸਾਰੇ। ਤੇ ਨਵੇਂ ਬੰਦੇ ਨੂੰ ਮੌਕਾ ਜ਼ਰੂਰ ਦਿਆ ਕਰੋ ਬਾਈ।
ਹਾਂਜੀ ਵੀਰੇ, ਜਿਹੜੇ ਆਪਣੇ ਟਰੱਕਾਂ ਟਰੱਕਾਂ ਵਾਲੇ ਵੀਰ ਆ ਜਿਹੜੇ, ਉਹਨਾਂ ਨੂੰ ਬੇਨਤੀ ਆ ਵੀਰੇ, ਹਾਂ ਕਿ ਤੁਸੀਂ ਉੱਥੇ ਟਰੱਕ ਜ਼ਰੂਰ ਸਾਡੇ ਜੋਗਾ ਸਿੰਘ ਅੱਡੇ 'ਤੇ ਖਲੋਂਦੇ ਵੀ ਆ, ਇਹ ਨਹੀਂ ਹੈਗਾ ਟਰੱਕ ਖਲੋਂਦੇ ਨਹੀਂ, ਕਿਉਂ ਵੀ ਉੱਥੇ ਅੱਡਾ ਬਣਿਆ ਵਾ, ਸਟਾਪ ਬਣਿਆ ਵਾ, ਉੱਥੇ ਲਿਆ ਕੇ ਟਾਇਰ ਚੈੱਕ ਚੁੱਕ ਕਰਦੇ ਆ ਸਾਰੇ ਵੀਰ ਆ ਕੇ।
ਗੱਡੀ ਸਾਡੀ ਦੁਕਾਨ ਅੱਗੇ ਖੜੀ ਕਰਨੀ, ਜਾਣਾ ਕਿਸੇ ਹੋਰ ਪਾਸੇ।
ਤੁਹਾਨੂੰ ਵੀਰੇ ਬੇਨਤੀ ਆ, ਤੁਸੀਂ ਆ ਜ਼ਰੂਰ ਸਾਡੇ ਤੋਂ ਖੜ ਕੇ ਜਾਇਆ ਕਰੋ ਯਾਰ, ਇੱਦਾਂ ਨਾ ਕਰਿਆ ਕਰੋ, ਕਿਉਂਕਿ ਆਪਾਂ ਇਹ ਟਰੱਕਾਂ ਵਾਲੇ ਵੀਰਾਂ ਕਰਕੇ ਖਾਸ ਕਰਕੇ ਕੰਮ ਕੀਤਾ ਹੈ ਕਿ ਚੱਲ ਉਹ ਘਰ ਦੀ ਰੋਟੀ ਫਰੈਸ਼ ਇੱਦਾਂ ਖਾ ਸਕਣ, ਉਹਨਾਂ ਨੂੰ ਘਰ ਵਰਗਾ ਫੀਲ ਆਵੇ। ਇੱਦਾਂ ਦੀ ਰੋਟੀ ਵੀਰੇ ਅਸੀਂ ਖਾਂਦੇ ਹਾਂ, ਉੱਦਾਂ ਦੀ ਅਸੀਂ ਤੁਹਾਨੂੰ ਤੁਹਾਨੂੰ ਸਗੋਂ ਵਧੀਆ ਬਣਾ ਕੇ ਦੇਈਦੀ ਆਪਾਂ, ਕਿਉਂ ਵੀ ਅਗਲਾ ਫੇਰ ਆਵੇ।
ਨਹੀਂ ਨਾਲੇ ਕਿੰਨੇ ਇੱਕ ਪਾਸੇ ਜੀ ਭਈਆਂ ਨੇ ਰੇਹੜੀਆਂ ਲਾਈਆਂ, ਭਈਏ ਕਮਾ ਸਕਦੇ ਆ ਤੇ ਆਪਾਂ ਨਹੀਂ ਕਮਾ ਸਕਦੇ?
ਚਲੋ ਬਹੁਤ ਆ ਫੜ,
ਤੇ ਭਾਈ ਆਪਾਂ ਤਾਂ ਹੀ ਕਮਾਵਾਂਗੇ ਜੇ ਕੋਈ ਰੇਹੜੀ ਚੱਲੂ। ਲੋਕੀ ਲਾ ਕੇ ਵਹਿੰਦੇ ਆ, ਮਹੀਨਾ ਮਹੀਨਾ ਲਾ ਕੇ ਬੈਠੇ ਰਹਿੰਦੇ ਆ, ਕੋਈ ਆਉਂਦਾ ਨਹੀਂ ਆ, ਤੇ ਫੇਰ ਵਿਚਾਰੇ ਅੱਕ ਹਾਰ ਕੇ ਟੁੱਟ ਕੇ ਚਲੇ ਜਾਂਦੇ ਆ। ਤੇ ਜਾਣਾ ਫੇਰ ਤੁਸੀਂ ਭਈਆਂ ਕੋਲੇ ਹੀ ਆ। ਗੱਲਾਂ ਵੱਡੀਆਂ ਵੱਡੀਆਂ ਕਰਦੇ ਆ, ਉਹਨਾਂ ਦੇ ਉੱਤੇ ਕਮੈਂਟ ਵੀ ਵੱਡੇ ਵੱਡੇ ਕਰਦੇ ਆ ਵੀ ਇਹਨਾਂ ਨੂੰ ਸ਼ਰਮ ਆਉਂਦੀਆਂ, ਬਾਹਰ ਜਾ ਕੇ ਵੀ ਤੇ ਇਹੀ ਕੁਛ ਕਰਦੇ। ਤੇ ਜੇ ਅਸੀਂ ਕੀਤਾ ਵਾ, ਸਾਨੂੰ ਮੌਕਾ ਮਿਲਿਆ ਹੋਵੇ ਤੇ ਗਾੜੀ ਦੂਜੇ ਦੂਜੇ ਵੀ ਕਰਨ ਵੇਖ ਕੇ ਵੀ ਭਾਈ ਨਹੀਂ ਇਹਨਾਂ ਦੀ ਦੁਕਾਨ ਚੱਲੀ ਆ। ਮੌਕਾ ਨਵੇਂ ਨੂੰ ਦਓਗੇ ਤੇ ਫੇਰ ਹੀ ਆਪਣੇ ਕਾਮਯਾਬ ਹੋ ਸਕਦੇ ਆ, ਨਹੀਂ ਤੇ ਭਾਈ ਹਰ ਇੱਕ ਨਹੀਂ ਤਾਂ ਹਾਰ ਕੇ ਬਹਿਣਾ ਹੀ ਆ।
ਫਿਰ ਬਾਹਰ ਹੀ ਜਾਣਾ ਕੇ।
ਬਾਹਰ ਵੀ ਜਾਣਾ ਤੇ ਫਿਰ ਨੌਕਰੀਆਂ ਵੀ ਅਗਲੇ ਨੇ ਭਈਆਂ ਥੱਲੇ ਹੀ ਕਰਨੀਆਂ। ਭਈਏ ਇੱਥੇ ਸਰਦਾਰ ਬਣੇ ਬੈਠੇ ਆ, ਸਰਦਾਰ ਜਿਹੜੇ ਸੀ ਉਹ ਭਈਏ ਬਣ ਗਏ।
ਬਾਈ ਜੀ ਹੋਰ ਨਹੀਂ, ਤੁਸੀਂ ਸਾਡੇ ਤੋਂ ਰੋਕ ਕੇ ਚਾਹ ਸੈਂਡਵਿਚ ਖਾ ਕੇ ਜਾਇਆ ਕਰੋ ਜ਼ਰੂਰ, ਕਿਉਂ ਵੀ ਆਪਾਂ ਚਾਹ ਤੇ ਸੈਂਡਵਿਚ ਦਾ ਬਹੁਤ ਵਧੀਆ ਸਾਡੇ ਤੋਂ ਇਹ ਹੈਗੀ ਆ ਕਿ ਆਪਾਂ ਨੂੰ ਕਹਿੰਦੇ ਕਿੰਦੂ ਕਿ ਇਹ ਵਧੀਆ ਚੀਜ਼ ਆ ਆਪਣੇ ਕੋਲ ਜਿਹੜੀ, ਲਾ ਲਓ ਤੁਸੀਂ ਚਾਹ ਨਾਲ ਸੈਂਡਵਿਚ ਤੇ ਕੌਫੀ।
ਹੂੰ ਡੈਡੀ ਉਹਨੂੰ ਚੁੱਕ ਲੈਣਗੇ। ਚਾਹ, ਕੌਫੀ, ਸੈਂਡਵਿਚ, ਹਰ ਇੱਕ ਚੀਜ਼ ਆ।
ਹਾਂਜੀ, ਤੁਸੀਂ ਭਾਵੇਂ ਉਹ ਪੀ ਕੇ ਵੀਰੇ ਜਾਇਓ, ਆਇਆ ਆਇਆ ਜ਼ਰੂਰ, ਰੁਕਿਆ ਜ਼ਰੂਰ ਕਰੋ ਵੀਰੇ, ਜਿਹੜੇ ਤਰਨ ਤਾਰਨ ਤੋਂ ਅੰਮ੍ਰਿਤਸਰ ਨੂੰ ਜਾਂਦੇ ਵੀਰੇ ਜਿਹੜੇ, ਖਾਸ ਕਰਕੇ ਬੇਨਤੀ ਹੈ ਵੀਰੇ ਤੁਹਾਡੇ ਅੱਗੇ।
ਘਰ ਦਾ ਹੀ ਦੁੱਧ ਲੈਂਦੇ ਆ ਅਸੀਂ, ਘਰ ਦਾ ਹੀ ਸਭ ਕੁਝ ਅਸੀਂ ਲਿਆਉਂਦੇ ਹਾਂ, ਅਸੀਂ ਤਾਂ ਕੋਈ ਚੀਜ਼ ਮੁੱਲ ਦੀ ਨਹੀਂ ਲੈ ਕੇ ਵਰਤ।
ਆਹ ਲਾਗੇ ਆਪਣੇ ਮਟਰ ਲੱਗੇ ਆ, ਪਰ ਐਤਕੀ ਮਟਰਾਂ ਦਾ ਬਹੁਤ ਮੰਦਾ।
ਉਹ ਆਪਣੇ ਮਟਰ ਵੀ ਦਿਖਾ ਦੇ ਮੰਮੀ ਨਾਲ ਦੇ।
ਉਹ ਅਗਲੇ ਪਾਸੇ ਆਪਣੇ ਘਰਦਿਆਂ ਨੇ ਵੀ ਲਾਏ ਆ। ਇਹਨਾਂ ਦੇ ਮਟਰ ਸਹੀ ਹੈ ਨਾ, ਇਹ ਇਹਨਾਂ ਦੇ ਮਟਰ ਆ ਆ ਆ ਆ ਮਟਰ ਹੀ ਹੋਣੀ, ਉਹ ਮਟਰ ਹੋਣਾ ਵਾ ਮੇਰੇ ਹਿਸਾਬ ਨਾਲ।
ਆਹੋ, ਜੈਸੇ ਉਦੋਂ ਅਜੇ ਬੀਜੇ ਸੀ, ਉਹ ਧੁੰਦ ਜੀ ਜਿਹੜੀ ਪਈ ਉਹਨੇ ਖਰਾਬ ਕਰਤੇ ਬੁੱਗੇ। ਕਿਹੜਾ ਆਪਣੇ ਮਟਰ ਵਾ, ਮਟਰੀ ਥੋੜੀ ਆ।
ਆ ਮਟਰ ਮਟਰੀ ਆ, ਆਹ ਮਟਰ ਮਟਰੀ ਹੋਣੀ ਆ।
ਪਹਿਲਾਂ ਮਟਰੀ ਬੀਜਣ ਲੱਗੇ ਸੀ ਤੇ ਫਿਰ ਕਹਿੰਦੇ ਮਟਰ ਬੀਜਤੇ ਆ।
ਇਹ ਚੰਗੇ ਰਹੇ ਆ ਮਟਰ ਬੀਜ ਤੇ ਇਹ ਇਹੋ ਸਹੀ ਹੋਏ ਯਾਰ। ਕੀ ਉਹ ਵੇਖੋ, ਉਹਦੀ ਫਲੀ ਚੰਗੀ ਆ, ਉਹਦੀ ਫਲੀ ਚੰਗੀ ਬਾਬਾ, ਆਹ ਵੇਖ।
ਓਏ ਨਹੀਂ ਭਰਾਵਾ, ਓਏ ਨਹੀਂ, ਉਹ ਜਦੋਂ ਬੀਜੇ ਆ ਨਾ ਉਦੋਂ ਹਜੇ ਬੀ ਨਾ ਸੁੱਟਿਆ ਸੀ, ਉਦੋਂ ਬੂਟਾ ਬਣਿਆ ਨਹੀਂ ਸੀ, ਜਦੋਂ ਧੁੰਦ ਜੀ ਪਈ ਆ, ਉਹਦੀ ਚਾਰ ਦਿਨ ਧੁੰਦ ਪਈ ਆ, ਲੋਕਾਂ ਨੇ ਅੱਗੇ ਜ਼ਿਆਦੇ ਅਗੇਤੇ ਬੀਜੇ ਸੀ ਤੇ ਉਹ ਕੰਮ ਹੋ ਗਿਆ ਉਹਨਾਂ ਦਾ ਧੁੰਦ ਦੇ ਨਾਲ। ਜਿਹੜੀ ਚਾਰ ਕੁ ਦਿਨ ਧੁੰਦ ਪਈ, ਨਾਲੇ ਧੂ ਕੇ ਲੈ ਗਈ।
ਜਿੰਨਾ ਥੋੜੇ ਜਿਹੇ ਲੇਟ ਬੀਜੇ, ਥੋੜੇ ਜਿਹੇ ਜਿਹੜੇ ਦੋ ਚਾਰ ਦਿਨ ਜਿਨ੍ਹਾਂ ਲੇਟ ਬੀਜੇ ਆ, ਉਹਨਾਂ ਦੇ ਮਟਰ ਸਹੀ ਹੋਏ ਆ। ਚੱਲ ਬਸ ਕਰੋ ਯਾਰ।
ਉਹ ਤੇ ਠੀਕ ਆ ਤੇਰੀ ਗੱਲ, ਇਹ ਥੋੜਾ ਛਿੱਲਣਾ ਛਿੱਲਣਾ ਪੈਂਦਾ ਮੈਂ।
ਕੋਈ ਨਹੀਂ, ਬਹੁਤ ਆ, ਬਹੁਤ ਆ, ਵਿੱਚੋਂ ਤੇ ਨਿਕਲੀ ਆਉਣਾ, ਕਿਲੋ ਤੇ ਨਿਕਲੀ ਆਊਗਾ, ਜ਼ਿਆਦਾ ਨਹੀਂ ਤੇ।
ਚਲੋ
ਬਸ ਕਰ, ਟਾਈਮ ਸਾਢੇ ਨੌ ਹੋ ਗਏ ਆ, ਚੱਲ ਗਾ ਸਾਢੇ ਨੌ ਹੋ ਗਏ, ਚੱਲੀਏ ਫਿਰ ਆਪਾਂ।
ਥੋੜੀ ਜਿਹੀ ਪਾਲਕ ਪਾ ਲਾਂ। ਪੈਰ ਵੇਖ ਮੇਰੇ।
ਕੋਈ ਨਹੀਂ।
ਤੈਨੂੰ ਬੜਾ ਹੀ ਨਾ ਪ੍ਰੀਤ ਨੂੰ ਦੱਸਣ ਡਿਆ ਕਿ ਨਹੀਂ ਨਹੀਂ ਵੀਡੀਓ ਚਾਲੂ ਕੀਤੀ ਆ।
ਇਹ ਮੇਰੀ ਗੱਲ ਸੁਣ, ਇਹ ਆ ਚਾਲੂ ਆ। ਇਹ ਮੇਰੀ ਗੱਲ ਸੁਣ, ਦੂਸਰਾ ਕੀ ਨਾਮ ਆਪਣਾ, ਇਹਨੂੰ ਸੁੱਕਣੇ ਪਾ ਦੇ ਹੁਣੇ ਜਰਾਬਾਂ ਨੂੰ।
ਪ੍ਰੀਤ ਨੂੰ ਕਹਿਣ ਡਿਆ ਸੀ ਕਿ ਮੇਰੀ ਭਾਬੀ ਨੂੰ ਪਤਾ ਕੀ ਕਹਿਣ ਡਿਆ ਸੀ ਇਹ? ਕਿ ਮੈਂ ਤਾਂ ਤੋੜਨਾ ਨਹੀਂ ਆ। ਕੱਲ ਇਹ ਲੰਮੇ ਪਈ ਰਹੀ ਆ ਜਦੋਂ ਗੱਡੀ ਖਰਾਬ ਸੀ, ਦੁਕਾਨ ਤੇ ਨਹੀਂ ਗਈ। ਮੈਂ ਨਹੀਂ ਤੋੜਨਾ, ਆਪੇ ਹੁਣ ਤੋੜੂਗੀ, ਮੈਂ ਵੱਟ ਤੇ ਖਲੋਤਾ ਰਹਿਣਾ ਤੇ ਇਹਨੂੰ ਪਤਾ ਲੱਗੂ ਤਰੇਲ ਚ ਕਿੱਦਾਂ ਤੋੜੀਦਾ। ਤੇ ਤੋੜ ਹੀ ਲਿਆ।
ਤਾਂ ਆਪਾਂ ਆਪਾਂ ਖਲੋਤੇ ਵੀ ਰਹੇ ਆ।
ਕਿੰਨੇ ਕੁ ਮੇਰੇ ਹੱਥ ਲੱਥ ਗਿਆ ਵੇਖੋ। ਕੰਮ ਜਿਹੜਾ ਕਰਨਾ ਉਹ ਤੇ ਕਰਨਾ ਹੀ ਆ ਨਾ।
ਲਾਲ ਤੇ ਹੋ ਗਏ, ਦਿਖਾਈ, ਲਾਲ ਹੋ ਗਏ ਆ। ਹੋਰ ਪਤਾ ਆਹੋ, ਕੱਲ ਇਹਨੂੰ ਮੈਂ ਆਖਿਆ, ਕੱਲ ਇਹਨੂੰ ਭਾਬੀ ਨੇ ਵੀ ਆਖਿਆ ਕਿ ਆਪਾਂ ਤੋੜ ਲਈਏ ਸਾਗ, ਕੱਲ ਉੱਠੀ ਨਹੀਂ ਆ। ਤੇ ਹੁਣ ਫਿਰ ਇਹ ਜਦੋਂ ਪੁੱਠੇ ਕੰਮ ਕਰਦੀ ਤੇ ਫਿਰ ਇਹੋ ਕੰਮ ਕਰਨਾ। ਚਲੋ ਠੀਕ ਆ ਜੀ, ਫਿਰ ਮਿਲਦੇ ਆ ਆਪਾਂ ਫੇਰ ਆਪਾਂ, ਠੀਕ ਆ ਜੀ।
ਆਹੋ, ਮੈਨੂੰ ਤਾਨੇ ਦੇਣ ਡਿਆ ਕਿ ਮੂੰਹ ਨੂੰ ਥੱਪ ਥੁੱਪ ਕੇ ਕੁਛ ਬੈਠੀ ਰਹੀ, ਸੁੱਤੀ ਰਹੀ ਆ।
ਫੇਰ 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 ਆਪਾਂ ਮਿਲਦੇ ਆ ਤੁਹਾਨੂੰ।
ਵਧੀਆ।
ਤੇ ਬਸ ਹੁਣ ਲੱਗੇ ਆਪਾਂ ਜਾਣ, ਉਹ ਚੁੱਕੀਏ ਆਪਾਂ ਤੇ ਚੱਲੀਏ ਘਰ ਨੂੰ।
ਚੱਲ ਫੜ ਹੁਣ, ਆਪਣੇ ਘਰ ਵੀ ਦਿਖਾ ਦੇ, ਗੱਡੀ ਵੀ ਦਿਖਾ ਦੇ। ਆ ਚੱਕ, ਨਾਲ ਨਾਲ ਚੁੱਕ ਲਾ।
ਕੋਈ ਨਹੀਂ ਆ, ਚਲੋ ਠੀਕ ਆ ਬਾਈ ਜੀ, ਫਿਰ ਮਿਲਦੇ ਆ, ਕੋਈ ਨਹੀਂ ਫੇਰ।